Panchkula ਦੇ Gurudwara Nada Sahib ਵਿਖੇ ਹਰਿਆਣਾ ਦੀ ਵੱਖਰੀ ਗੁਰਦੁਆਰਾ ਕਮੇਟੀ ਦੇ ਆਗੂਆਂ ਵੱਲੋਂ ਕਥਿਤ ਕਬਜ਼ੇ ਨੂੰ ਰੋਕਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਸਨ। ਇੱਥੇ 6 ਜ਼ਿਲ੍ਹਿਆਂ ਦੇ SGPC ਮੈਂਬਰ, 6 ਹਲਕਿਆਂ ਦੇ ਐਮਐਲਏ, ਹਲਕਾ ਇੰਚਾਰਜ ਤੇ ਸਾਰੀ ਲੀਡਰਸ਼ਿਪ ਪਹੁੰਚੀ ਹੋਈ ਸੀ। Nada Sahib ਵਿਖੇ SGPC ਕੋਰ ਕਮੇਟੀ ਦੇ ਮੈਂਬਰ ਤੇ ਸਾਬਕਾ ਕੈਬਨਿਟ ਮੰਤਰੀ ਸੁੱਚਾ ਸਿੰਘ ਲੰਗਾਹ ਇਕੱਠੇ ਹੋਏ। ਲੰਗਾਹ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਇਸ ਕਬਜ਼ੇ ਨੂੰ ਨਹੀਂ ਹੋਣ ਦੇਣਗੇ ਤੇ ਵੱਖਰੀ ਗੁਰਦੁਆਰਾ ਕਮੇਟੀ ਬਣਾਉਣ ਦੀਆਂ ਕਾਂਗਰਸ ਦੀਆਂ ਸਾਜ਼ਿਸ਼ਾਂ ਨੂੰ ਕਾਮਯਾਬ ਨਹੀਂ ਹੋਣ ਦੇਣਗੇ।
ਨੁਮਾਇੰਦੇ ਇੱਥੇ ਬੈਠੇ ਆ, ਗੁਰੂ ਦੀ ਬਾਣੀ ਨਾਲ ਜੁੜੇ ਹੋਏ ਆ ਤੇ ਗੁਰੂ ਅੱਗੇ ਅਰਦਾਸਾਂ ਕਰ ਰਹੇ ਆ ਕਿ ਜਿਹੜੀ ਸਿੱਖ ਕੌਮ ਤੇ ਬੜਾ ਖਤਰਨਾਕ ਹਥਿਆਰ ਕਾਂਗਰਸ ਨੇ ਵਰਤਿਆ, ਕਿਉਂਕਿ ਅੱਜ ਤੋਂ ਪਹਿਲਾਂ ਵੀ ਇਹ ਵਰਤਿਆ ਸੀ ਤੇ ਪੰਜਾਬ ਦੀ ਸਾਰੇ ਪੰਜਾਬ ਨੂੰ ਅੱਗ ਦੀ ਲਪੇਟ ਵਿੱਚ ਆਉਣਾ ਪਿਆ ਔਰ ਉਸ ਅੱਗ ਦੇ ਭਾਂਬੜ ਵਿੱਚ ਦਿੱਲੀ ਦੀ ਕਾਂਗਰਸ ਸਰਕਾਰ ਨੂੰ ਵੀ ਪ੍ਰਧਾਨ ਮੰਤਰੀ ਤੋਂ ਹੱਥ ਧੋਣਾ ਪੈ ਗਿਆ। ਤੇ ਮੈਂ ਸਮਝਦਾ ਕਿ ਇੱਕ ਬੜਾ ਖਤਰਨਾਕ ਸਟੈਪ ਜਿਹੜਾ ਵਾ ਕਾਂਗਰਸ ਨੇ ਚੁੱਕਿਆ। ਮੈਂ ਸਮਝਦਾ ਵਾਂ ਕਿ 2 ਸਾਲ ਪਹਿਲਾਂ ਲੋਕ ਰਾਏ ਪੈਦਾ ਕੀਤੀ, ਲੋਕਾਂ ਨੇ ਵੋਟਾਂ ਪਾਈਆਂ ਤੇ ਕਾਂਗਰਸ ਦੇ ਰਾਜ ਵੇਲੇ ਪਈਆਂ। ਪ੍ਰਬੰਧ ਕਾਂਗਰਸ ਕਰ ਰਹੀ ਸੀ ਹਰਿਆਣੇ ਦੇ ਵਿੱਚ, ਉਹਨਾਂ ਨੇ ਆਪਣੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਲੈਕਸ਼ਨ ਕਰਾਈ ਤੇ ਨਾ ਝੀਂਡੇ ਦੀ ਜ਼ਮਾਨਤ ਬਚੀ, ਨਾ ਨਲੂਏ ਦੀ ਜ਼ਮਾਨਤ ਬਚੀ। ਲੋਕਾਂ ਨਾਲੋਂ ਟੁੱਟ ਚੁੱਕੇ ਨੇ, ਜਿਨ੍ਹਾਂ ਨੂੰ ਸਿੱਖਾਂ ਦੀ ਨੁਮਾਇੰਦਗੀ ਵਿੱਚ ਹੀ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਉਹ ਕੀ ਵੱਖਰੀ ਕਮੇਟੀ ਬਣਾਉਣਗੇ?